ਸੋ ਮਤਲਬ ਜੇ ਸੇਲ ਘਟੀ, ਇਨਵੈਂਟਰੀ ਇਕੱਠੀ ਹੋਈ ਗਈ, ਘਰ ਤੇ ਮਾਰਕੀਟ 'ਚ ਆਈ ਜਾਂਦੇ ਨੇ ਥੋੜ੍ਹੇ ਥੋੜ੍ਹੇ ਸਮੇਂ ਦੇ ਨਾਲ।
ਇਕੱਠੀ ਹੋਈ ਗਈ, ਹਾਂਜੀ, ਆ ਹੀ ਜਾਂਦੇ ਨੇ।
ਸੋ ਉਹਨਾਂ ਨੂੰ ਹੁਣ ਥੋੜ੍ਹਾ ਜਿਹਾ ਮਿਲੂ ਧੱਕਾ ਜਿਹੇ ਇਹਦੇ ਨਾਲ ਕਿ ਜਾਂ ਆਸ ਰੱਖਣਗੇ ਵੀ ਜੁਲਾਈ ਵਾਲੀ ਹੋਰ ਘਟ ਜੇ ਸ਼ਾਇਦ ਤੇ ਫੇਰ ਹੀ ਕੁਝ ਕਰੀਏ,
ਹਾਂਜੀ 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 ਇਹ ਆਪਣੀ ਕਮਿਊਨਿਟੀ 'ਚ ਤਾਂ ਇਹ ਹੁੰਦਾ ਹੀ ਆ, ਜਿਹੜੇ ਬੰਦੇ ਕੋਲੇ ਹੋਲਡਿੰਗ ਪਾਵਰ ਹੁੰਦੀ ਆ, ਉਹ ਆਪਦੇ ਆਪ ਨੂੰ ਉੱਥੇ ਤੱਕ ਤਾਂ ਪੁਸ਼ ਕਰਦਾ ਹੀ ਆ।
ਕਿਉਂਕਿ ਮਈ ਮਹੀਨੇ ਹੋ ਸਕਦਾ ਸੇਲਾਂ ਘਟਣ ਦਾ ਕਾਰਨ ਇਹ ਵੀ ਹੋਏ ਕਿ ਲੋਕ ਵੇਟ ਕਰਦੇ ਹੋਣ ਵੀ ਜੂਨ ਮਹੀਨਾ ਆਉਣ ਵਾਲਾ ਅਗਲਾ, ਕੁਝ ਨਿਕਲ ਜਾਏ ਉਦੋਂ ਤੇ ਫੇਰ ਹੀ ਕਰੀਏ।
ਹਾਂਜੀ ਹਾਂਜੀ ਵੀ ਵੇਟ ਕਰਦੇ ਜੂਨ ਮਹੀਨਾ ਉਹ ਕੀ ਹੁੰਦਾ ਦੇਖੀਏ। ਹਾਂਜੀ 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 ਬਿਲਕੁਲ, ਇਹ ਰੀਜ਼ਨ ਸੀ ਇੱਕ ਬਾਇਰਸ ਗੱਲ।
ਇਹ ਰੀਜ਼ਨ ਸੀਗਾ।
ਜਿਹੜੇ ਵੀ ਬਾਇਰਸ ਨੂੰ ਹੁਣ ਆਪਾਂ ਜਦੋਂ ਮੈਨੂੰ ਸਪੋਜ਼ ਮੈਨੂੰ ਮੇਰੇ ਕੋਲ ਕੋਈ ਬਾਇਰ ਆਉਂਦਾ, ਮੈਂ ਉਹਨੂੰ ਕਾਲ ਬੈਕ ਕਰਕੇ ਗੱਲ ਕਰਦਾ ਵਾਪਸ ਵੀ ਤੁਸੀਂ ਮੇਰੇ ਕੋਲ ਆਏ ਸੀ, ਤੁਸੀਂ ਕੁਆਲੀਫਾਈ ਹੁੰਦੇ ਸੀ, ਤੁਸੀਂ ਮੌਰਗੇਜ ਲਈ, ਆਪਾਂ ਫੋਲੋ ਅਪ ਕਰਦੇ ਹਾਂ।
ਹਾਂਜੀ। ਹੂੰ ਹੂੰ
ਜਦੋਂ ਫੋਲੋ ਅਪ ਕਰਦੇ ਸੀ, ਮੋਸਟਲੀ ਲੋਕ ਇਹੀ ਕਹਿੰਦੇ ਸੀ, "We are waiting for this." ਅਸੀਂ ਹਾਂਜੀ ਪੰਜ ਜੂਨ ਦੀ ਵੇਟ ਕਰ ਰਹੇ ਹਾਂ।
ਦੀ ਫਾਲ ਆ ਜੇ ਥੋੜਾ ਜਿਹਾ। ਠੀਕ ਹੈ। ਹੁਣ ਹੁਣ ਅਗਲਾ ਕਦੋਂ ਘਟਣਾ? ਹੁਣ ਘਟਣਾ ਮੂੰਹੋਂ ਨਿਕਲ ਜਾਂਦਾ, ਅਗਲਾ ਕਦੋਂ ਰਿਵਿਊ ਆਉਣਾ?
ਅਗਲਾ ਚੌਵੀ ਜੁਲਾਈ ਦਾ ਅਗਲਾ ਰਿਵਿਊ ਆ। ਹਾਂਜੀ ਹਾਂਜੀ ਅਗਲਾ ਚੌਵੀ ਜੁਲਾਈ ਦਾ।
ਚੌਵੀ ਜੁਲਾਈ ਦਾ।
ਹਾਂਜੀ
ਸੋ ਡੇਢ ਕੁ ਮਹੀਨਾ ਇਹ ਵੇਟ ਕਰਨਾ ਪੈਣਾ ਜੇ ਕਿਸੇ ਨੇ ਉਸ ਹਿਸਾਬ ਦੇ ਨਾਲ ਆਪਣੇ ਨਾਲ ਕਰਾਉਣਾ।
ਹਾਂਜੀ ਹਾਂਜੀ ਅੱਜ ਉਹ ਬੈਂਕ ਆਫ ਕੈਨੇਡਾ ਨੇ ਅੱਜ ਇਹ ਕਿਹਾ ਵੀ ਅਸੀਂ ਜਿਹੜਾ ਅਗਲਾ ਸਟੈਪ ਆ, ਉਹ ਇਹ ਇਹ ਇਕੱਠੇ ਕਲੈਕਟਿਵ ਡਿਸੀਜਨ ਨਹੀਂ ਹੈਗੇ। This is the one decision. Next ਜਿਹੜਾ ਡਿਸੀਜਨ ਹੋਊਗਾ, ਉਹ ਵੀ ਇੱਕ ਡਿਸੀਜਨ ਹੀ ਹੋਊਗਾ।
ਮੌਕੇ ਤੇ ਦੇਖਿਆ ਜਾਊ।
ਮੌਕੇ ਤੇ ਦੇਖਿਆ ਜਾਊਗਾ ਵੀ ਕਿੰਨ ਕਿੰਨਾ ਇਨਫਲੇਸ਼ਨ ਟਾਰਗੇਟ ਦੇ ਕਲੋਜ਼ ਆ ਰਿਹਾ, ਨਹੀਂ ਆ ਰਿਹਾ, ਕਿ ਇਹ ਕਿੱਦਾਂ ਇੰਪੈਕਟ ਕਰ ਰਿਹਾ।
ਹਾਂ, ਜੇ ਉਹਦੇ ਵਿੱਚ ਅਮਰੀਕਾ ਵਾਲੇ ਪਾਸਿਓਂ ਮੰਨ ਲਓ ਹੁਣ ਉਹਨਾਂ ਨੇ ਘਟਾਤਾ ਅਗਲੀ ਵਾਰੀ, ਫਿਰ ਤਾਂ ਆਪਾਂ ਪੱਕਾ ਤਕਰੀਬਨ ਮੰਨ ਕੇ ਚੱਲ ਸਕਦੇ ਹਾਂ ਵੀ ਫਿਰ ਕੈਨੇਡਾ ਵੀ ਘਟਾਊਗਾ, ਫਿਰ ਜ਼ਿਆਦਾ ਚਾਂਸ ਹੋਣਗੇ।
ਹਾਂਜੀ, ਫਿਰ ਜ਼ਿਆਦਾ ਚਾਂਸ ਆ। ਹਾਂਜੀ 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 ਜੇ ਇਹ ਇਹ ਵੀ ਇੱਕ ਵੀ ਇਹ ਕਿੰਨਾ ਚਿਰ ਅਹੈੱਡ ਚੱਲਦੇ ਆ ਅਮਰੀਕਾ ਤੋਂ, ਕਿੰਨਾ ਇਹ ਬੋਲਡ ਡਿਸੀਜਨ ਕਿੰਨੇ ਹੋਰ ਲੈਂਦੀ ਆ ਬੈਂਕ ਆਫ ਕੈਨੇਡਾ। ਹਾਂਜੀ
ਹੁਣ ਤੱਕ ਇਹ ਕਹਿੰਦੇ ਆਏ ਕਿ ਇਨਫਲੇਸ਼ਨ ਨੂੰ ਦੇਖ ਰਹੇ ਹਾਂ, ਇਨਫਲੇਸ਼ਨ ਨੂੰ ਦੇਖ ਰਹੇ ਹਾਂ।
ਹਾਂਜੀ
ਇਨਫਲੇਸ਼ਨ 'ਚ ਤੇ ਉਦਾਂ ਦੀ ਥੋੜੀ ਘਾਟਾ ਨਹੀਂ ਆਇਆ, ਪਰ ਇੰਟਰਸਟ ਰੇਟ 'ਚ ਆ ਗਿਆ ਉਹ ਉਸ ਤਰੀਕੇ ਨਾਲ।
ਹਾਂਜੀ ਇਨਫਲੇਸ਼ਨ ਵੀ ਦੋ ਪੁਆਇੰਟ ਸੱਤ ਤੇ ਕਹਿ ਰਹੇ ਆ ਗਈ ਆ।
ਹਾਂ,
ਇਹ ਕਹਿੰਦੇ target is two percent, they are saying we are getting close to the target, so ਲੋਕਾਂ ਨੂੰ ਥੋੜੀ ਜਿਹੀ ਰਿਲੀਜ਼ ਦਿੱਤੀ ਆ।
ਓਕੇ।